ਕੀ ਹੈ ਅੱਜ ਦੀ ਵੱਡੀ ਅਪਡੇਟ? ਭਾਖੜਾ ਡੈਮ, Pong ਡੈਮ, ਕੀ 2023 ਵਾਂਗ ਇੱਕ ਵਾਰ ਫੇਰ ਤੋਂ ਹੜ੍ਹਾਂ ਦੀ ਤਬਾਹੀ ਆਵੇਗੀ ਪੰਜਾਬ ਵਿੱਚ? ਸੋ ਕਿਰਪਾ ਕਰਕੇ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰੀ ਚੱਲੋ, ਅਫਵਾਹਾਂ ਤੋਂ ਬਚ ਕੇ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ 15 ਜੁਲਾਈ 2025 ਸਵੇਰੇ 6 ਵਜੇ ਤੋਂ। ਜੇਕਰ ਆਪਾਂ ਭਾਖੜਾ ਡੈਮ ਦੀ ਗੱਲ ਕਰੀਏ ਤਾਂ ਉਹਦਾ ਜਿਹੜਾ ਪੂਰਾ ਜਿਹੜਾ ਪਾਣੀ ਰੱਖਣ ਦੀ ਸਮਤਾ ਵਾ 1685 ਫੁੱਟ ਆ। ਜੇਕਰ ਅੱਜ 15 ਜੁਲਾਈ 2025 ਦੀ ਸਵੇਰੇ 6 ਵਜੇ ਦੀ ਗੱਲ ਕਰੀਏ ਤੇ 1593.86 ਫੁੱਟ ਤੇ ਜਿਹੜਾ ਪਾਣੀ ਪਹੁੰਚ ਚੁੱਕਾ ਹੈ। ਜੇਕਰ ਆਪਾਂ ਗੱਲ ਕਰੀਏ ਤਾਂ ਲਗਭਗ 31,264 ਕਿਊਸਿਕ ਜਿਹੜਾ ਪਾਣੀ ਆ ਭਾਖੜਾ ਡੈਮ ਦੇ ਵਿੱਚ ਆ ਰਿਹਾ ਹੈ ਤੇ ਜੇਕਰ ਗੱਲ ਕਰੀਏ 28,324 ਕਿਊਸਿਕ ਜਿਹੜਾ ਪਾਣੀ ਆ Satluj ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਹੈ। ਜੇਕਰ ਆਪਾਂ Pong ਡੈਮ ਦੀ ਗੱਲ ਕਰੀਏ ਤਾਂ ਲਗਭਗ 1400 ਫੁੱਟ ਜਿਹੜਾ ਪਾਣੀ ਰੱਖਣ ਦੀ ਸਮਤਾ ਹੈ Pong ਡੈਮ ਦੇ ਵਿੱਚ। ਜੇਕਰ ਅੱਜ 15 ਜੁਲਾਈ 2025 Pong ਡੈਮ ਦੀ ਸਵੇਰੇ 6 ਵਜੇ ਦੀ ਗੱਲ ਕਰੀਏ ਤਾਂ 1328.29 ਫੁੱਟ ਜਿਹੜਾ ਪਾਣੀ ਪਹੁੰਚ ਚੁੱਕਾ ਹੈ। ਜੇਕਰ ਗੱਲ ਕਰੀਏ 22,179 ਕਿਊਸਿਕ ਜਿਹੜਾ ਪਾਣੀ ਆ Pong ਡੈਮ ਦੇ ਵਿੱਚ ਆ ਰਿਹਾ ਹੈ। ਜੇਕਰ ਗੱਲ ਕਰੀਏ ਨਿਕਾਸੀ ਦੀ ਤੇ 17,439 ਕਿਊਸਿਕ ਜਿਹੜਾ ਪਾਣੀ ਆ ਉਹ ਅਗਲੇ ਪਾਸੇ Beas ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਹੈ। ਜੇਕਰ ਆਪਾਂ Theen ਡੈਮ ਦੀ ਗੱਲ ਕਰੀਏ ਤਾਂ 1731.98 ਫੁੱਟ ਦੀ ਉਹਦੀ ਜਿਹੜੀ ਸ਼ਮਤਾ ਪਾਣੀ ਰੱਖਣ ਦੀ। ਜੇਕਰ ਗੱਲ ਕਰੀਏ ਕਿ ਰਾਵੀ ਨਦੀ ਦੇ ਵਿੱਚ ਲਗਭਗ ਅੱਜ ਦੀ ਜਿਹੜੀ ਆ ਡਿਟੇਲ 1658.44 ਫੁੱਟ ਤੇ ਜਿਹੜੀ ਰਾਵੀ ਨਦੀ ਉਹ ਪਹੁੰਚ ਚੁੱਕੀ ਆ। ਤੇ ਜੇਕਰ ਪਾਣੀ ਆਉਣ ਦੀ ਗੱਲ ਕਰੀਏ ਤਾਂ 8627 ਕਿਊਸਿਕ ਜਿਹੜਾ ਪਾਣੀ ਆ ਰਿਹਾ ਹੈ ਤੇ 8097 ਕਿਊਸਿਕ ਜਿਹੜਾ ਪਾਣੀ ਅਗਲੇ ਪਾਸੇ ਛੱਡਿਆ ਜਾ ਰਿਹਾ ਹੈ। ਜੇਕਰ ਆਪਾਂ ਹਰੀਕੇ ਹੈਡ ਦੀ ਗੱਲ ਕਰੀਏ ਅੱਜ 15 ਜੁਲਾਈ 2025 ਦੀ, ਤਾਂ ਜਿਹੜਾ ਸਵੇਰ ਦਾ ਸਵੇਰੇ 6 ਵਜੇ 24,964 ਕਿਊਸਿਕ ਜਿਹੜਾ ਪਾਣੀ ਅਪਸਟਰੀਮ ਤੋਂ ਆ ਰਿਹਾ ਹੈ। ਰਾਜਸਥਾਨ ਫੀਡਰ ਨੂੰ 13,595 ਕਿਊਸਿਕ ਦਿੱਤਾ ਜਾ ਰਿਹਾ, ਫਿਰੋਜ਼ਪੁਰ ਫੀਡਰ ਨੂੰ 9144 ਕਿਊਸਿਕ ਦਿੱਤਾ ਜਾ ਰਿਹਾ, ਮਹੂ ਕਨਾਲ ਨੂੰ 192 ਕਿਊਸਿਕ ਦਿੱਤਾ ਜਾ ਰਿਹਾ। ਜੇਕਰ ਡਾਊਨਸਟਰੀਮ ਦੀ ਗੱਲ ਕਰੀਏ ਤਾਂ 2036 ਕਿਊਸਿਕ ਜਿਹੜਾ ਪਾਣੀ ਆ ਉਹ ਡਾਊਨਸਟਰੀਮ ਕੀਤਾ ਜਾ ਰਿਹਾ। ਜੇਕਰ ਘੱਗਰ ਨਦੀ ਦੀ ਗੱਲ ਕਰੀਏ ਤਾਂ ਘੱਗਰ, ਸੌਰੀ, ਦਰਿਆ ਦੀ, ਉਹਦੇ ਵਿੱਚ ਗੁਲਾ ਚਿੱਕਾ ਜਿਹੜਾ ਹੈ 1540 ਕਿਊਸਿਕ ਪਾਣੀ ਆ। ਖਨੌਰੀ ਦੀ ਗੱਲ ਕਰੀਏ ਤਾਂ 965 ਕਿਊਸਿਕ ਪਾਣੀ ਆ। ਚਾਂਦਪੁਰ ਦੀ ਗੱਲ ਕਰੀਏ ਤਾਂ 1810 ਕਿਊਸਿਕ ਪਾਣੀ ਆ। ਓਟੋ ਦੀ ਗੱਲ ਕਰੀਏ ਤਾਂ 4500 ਕਿਊਸਿਕ ਜਿਹੜਾ ਪਾਣੀ ਆ। ਸੋ ਇਹ ਸੀ ਅੱਜ ਦੀ ਅਪਡੇਟ 15 ਜੁਲਾਈ 2025। ਅੱਜ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਕਰਕੇ ਹਰ ਘਰ ਹਰ ਫੋਨ ਤੱਕ ਪਹੁੰਚਾ ਦਿਓ। ਹਰ ਰੋਜ਼ ਦੀ ਅਪਡੇਟ, ਪਾਣੀ ਡੈਮਾਂ ਦੀ ਅਪਡੇਟ ਦੇਖਣ ਲਈ ਤੁਸੀਂ YouTube channel Sukh Lattia ਨੂੰ ਫੋਲੋ ਸਬਸਕ੍ਰਾਈਬ ਕਰਕੇ ਰੱਖ ਲਓ। ਸਹੀ ਜਾਣਕਾਰੀ ਹਰ ਸਮੇਂ ਪ੍ਰੋਵਾਈਡ ਆਪਾਂ ਤੁਹਾਨੂੰ ਕਰਵਾਉਂਦੇ ਰਵਾਂਗੇ। ਇੱਕੋ ਇੱਕ ਚੈਨਲ ਆ Sukh Lattia ਸਬਸਕ੍ਰਾਈਬ, ਜਿਹੜਾ ਤੁਹਾਨੂੰ ਪੰਜਾਬ ਦੇ ਡੈਮਾਂ ਦੀ, ਭਾਖੜਾ, Pong, Theen ਡੈਮ ਦੀ ਜਿਹੜੀ ਜਾਣਕਾਰੀ ਹਰ ਰੋਜ਼ ਤੁਹਾਡੇ ਤੱਕ ਆਪਾਂ ਪਹੁੰਚਦੀ ਕਰਦੇ ਹਾਂ ਹਰੀਕੇ ਹੈਡ ਤੋਂ। ਜੇਕਰ ਆਪਾਂ ਗੱਲ ਕਰੀਏ ਜੇਕਰ ਹੁਸੈਨੀਵਾਲਾ ਦੀ ਗੱਲ ਕਰੀਏ ਤਾਂ 1704 ਕਿਊਸਿਕ ਜਿਹੜਾ ਪਾਣੀ ਆ ਡਾਊਨ ਸਟਰੀਮ ਜਿਹੜਾ ਕੀਤਾ ਜਾ ਰਿਹਾ। ਸੋ ਵੀਡੀਓ ਚੰਗੀ ਲੱਗੀ, ਕਮੈਂਟਾਂ ਵਿੱਚ ਤੁਸੀਂ ਆਪਣੇ ਸੁਝਾਅ ਜ਼ਰੂਰ ਦਿਓ। ਕੀ 2023 ਵਾਂਗ 2025 ਦੇ ਵਿੱਚ ਹੜ੍ਹ ਆਪਣਾ ਜਿਹੜੀ ਤਬਾਹੀ ਮਚਾ ਸਕਦੇ ਨੇ? ਇਹ ਜਿਹੜੀ ਗੱਲਬਾਤ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਜ਼ਰੂਰ ਪੇਸ਼ ਕਰਾਂਗੇ। ਸਾਰੀ ਜਿਹੜੀ ਗੱਲਬਾਤ ਤੁਹਾਨੂੰ ਆਪਾਂ ਦੱਸਾਂਗੇ। ਅਫਵਾਹਾਂ ਤੋਂ ਬਚ ਕੇ ਰਹੋ ਤੇ ਪੇਜ ਨੂੰ Sukh Lattia ਨੂੰ Follow Subscribe ਜ਼ਰੂਰ ਕਰ ਲਿਓ ਜੀ।